ਜੇਕਰ ਤੁਸੀਂ ਵੀ ਆਪਣੇ ਵਹੀਕਲ ਲੈ ਕੇ ਮੋਹਾਲੀ ਦੇ ਵਿੱਚ ਆਉਂਦੇ ਹੋ ਤਾਂ ਤੁਸੀਂ ਹੁਣ ਸਾਵਧਾਨ ਹੋ ਜਾਓ, ਕਿਉਂਕਿ ਹੁਣ ਮੋਹਾਲੀ ਦੇ ਵਿੱਚ ਜਿਹੜੇ ਕੈਮਰੇ ਨੇ ਉਹ ਲੱਗ ਚੁੱਕੇ ਨੇ ਤੇ ਜਿਸ ਦੇ ਨਾਲ ਜਿਹੜੇ ਚਲਾਨ ਨੇ ਉਹ ਧੜਾ ਧੜ ਹੋ ਰਹੇ ਨੇ। ਦੱਸ ਦਈਏ ਕਿ ਛੇ ਤਰੀਕ ਤੋਂ ਜਿਹੜੇ ਇਹ ਕੈਮਰੇ ਨੇ ਉਹ ਸ਼ੁਰੂ ਹੋਏ ਨੇ, ਤਾਂ ਸਿਰਫ ਚਾਰ ਦਿਨਾਂ ਦੇ ਵਿੱਚ ਛੇ ਤੋਂ ਲੈ ਕੇ ਨੌਂ ਮਾਰਚ ਦੇ ਵਿੱਚ ਪੰਜਾਬ ਪੁਲਿਸ ਦਾ ਜਿਹੜਾ ਇਹ ਟ੍ਰੈਫਿਕ ਦੇ ਵੱਲੋਂ ਕੈਮਰੇ ਲਾਏ ਗਏ ਨੇ, ਤਾਂ ਇਸ ਤੇ ਹੁਣ ਜਿਹੜੇ ਚਲਾਨ ਨੇ ਉਹਨਾਂ ਦੀ ਗਿਣਤੀ ਸੁਣ ਤੁਸੀਂ ਵੀ ਹੈਰਾਨ ਹੋ ਜਾਓਗੇ। ਦੱਸ ਦਈਏ ਕਿ ਇਹਨਾਂ ਚਾਰ ਦਿਨਾਂ ਦੇ ਵਿੱਚ ਮੋਹਾਲੀ ਪੁਲਿਸ ਦੇ ਵੱਲੋਂ ਸੱਤ ਹਜ਼ਾਰ ਦੇ ਕਰੀਬ ਜਿਹੜੇ ਚਲਾਨ ਨੇ ਉਹ ਕੱਟੇ ਗਏ ਨੇ, ਜਿਸ ਦੇ ਨਾਲ ਜਿਹੜਾ ਇਹ ਅੰਕੜਾ ਬਹੁਤ ਹੈਰਾਨੀਜਨਕ ਹੈ ਕਿ ਲੋਕ ਜਿਹੜੇ ਨੇ ਉਹ ਚੰਡੀਗੜ੍ਹ ਦਾਖਲ ਹੁੰਦੇ ਨੇ ਤਾਂ ਇੱਕੋ ਦਮ ਜਿਹੜੇ ਟ੍ਰੈਫਿਕ ਨਿਯਮ ਨੇ ਉਹ ਲਾਗੂ ਕਰਨੇ ਸ਼ੁਰੂ ਕਰ ਦਿੰਦੇ ਨੇ, ਪਰ ਮੋਹਾਲੀ ਦੇ ਵਿੱਚ ਕਿਸੇ ਨੂੰ ਇਹ ਜ਼ਿਆਦਾ ਪਤਾ ਨਹੀਂ ਸੀ ਕਿ ਹੁਣ ਜਿਹੜਾ ਟ੍ਰੈਫਿਕ ਪੁਲਿਸ ਹੈ ਮੋਹਾਲੀ ਦੀ, ਉਹਨਾਂ ਦੇ ਵੱਲੋਂ ਏ ਆਈ ਦੀ ਵਰਤੋਂ ਸ਼ੁਰੂ ਹੋ ਚੁੱਕੀ ਹੈ। ਦੱਸ ਦਈਏ ਕਿ ਏ ਆਈ ਸਿਸਟਮ ਦੇ ਨਾਲ ਲੱਗੀਆਂ ਲਾਈਟਾਂ ਅਤੇ ਕੈਮਰੇ ਨੇ ਜਿਹੜੇ ਉਹ ਧੜਾ ਧੜ ਚਲਾਨ ਕੱਟਦੇ ਹੋਏ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਹੁਣ ਲਗਾਤਾਰ ਮੋਹਾਲੀ ਪੁਲਿਸ ਦੇ ਵੱਲੋਂ ਲੋਕਾਂ ਤੇ ਨਿਗਾਹ ਬਣਾਈ ਹੋਈ ਹੈ। ਜ਼ਿਲ੍ਹੇ ਦੇ ਵਿੱਚ ਛੇ ਮਾਰਚ ਤੋਂ ਸ਼ੁਰੂ ਕੀਤੇ ਗਏ ਇੰਟੈਲੀਜੈਂਸ ਟ੍ਰੈਫਿਕ ਮੈਨੇਜਮੈਂਟ ਸਿਸਟਮ ਦੇ ਤਹਿਤ ਪੁਲਿਸ ਨੇ ਚਾਰ ਦਿਨਾਂ ਦੇ ਵਿੱਚ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਕਰੀਬ ਛੇ ਹਜ਼ਾਰ ਨੌ ਸੌ ਪੰਜਾਹ ਚਲਾਨ ਕਰ ਦਿੱਤੇ ਨੇ। ਪੁਲਿਸ ਦੇ ਅੰਕੜਿਆਂ ਮੁਤਾਬਕ ਸੀਸੀਟੀਵੀ ਕੈਮਰਿਆਂ ਦੀ ਮਦਦ ਦੇ ਨਾਲ ਛੇ ਤੋਂ ਲੈ ਕੇ ਨੌਂ ਮਾਰਚ ਤੱਕ ਦੇ ਇਹ ਚਲਾਨ ਨੇ, ਜਦੋਂ ਕਿ ਪੁਲਿਸ ਨੇ ਯੋਜਨਾ ਦੀ ਸ਼ੁਰੂਆਤ ਦੇ ਪਹਿਲੇ ਦਿਨ ਸਿਰਫ ਦੋ ਘੰਟਿਆਂ ਦੇ ਵਿੱਚ ਗਿਆਰਾਂ ਸੌ ਸੱਠ ਚਲਾਨ ਕੀਤੇ ਸੀ। ਅੰਕੜਿਆਂ ਨੂੰ ਦੇਖਣ ਤੇ ਪਤਾ ਲੱਗਦਾ ਹੈ ਕਿ ਮੋਹਾਲੀ ਪੁਲਿਸ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਟ੍ਰੈਫਿਕ ਚਲਾਨ ਕੱਟਣ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਕਸਰ ਨਹੀਂ ਛੱਡਣਾ ਚਾਹੁੰਦੀ। ਅੰਕੜੇ ਦੱਸਦੇ ਹਨ ਕਿ ਪੁਲਿਸ ਉਕਤ ਯੋਜਨਾ ਤਹਿਤ ਇੱਕ ਦਿਨ 'ਚ ਔਸਤਨ ਸਤਾਰਾਂ ਸੌ ਪੈਂਤੀ ਲੋਕਾਂ ਦੇ ਆਨਲਾਈਨ ਟ੍ਰੈਫਿਕ ਚਲਾਨ ਕੱਟ ਰਹੀ ਹੈ। ਦੂਸਰੇ ਪਾਸੇ ਅੰਕੜਿਆਂ ਦੀ ਮੰਨੀਏ ਤਾਂ ਚਾਰ ਦਿਨਾਂ ਦੇ ਵਿੱਚ ਸਿਰਫ ਇੱਕ ਸੌ ਦਸ ਲੋਕਾਂ ਨੇ ਹੀ ਚਲਾਨ ਦਾ ਭੁਗਤਾਨ ਕੀਤਾ। ਔਸਤਨ ਇੱਕ ਦਿਨ 'ਚ ਸਤਾਈ ਲੋਕਾਂ ਨੇ ਆਪਣੇ ਚਲਾਨ ਦਾ ਭੁਗਤਾਨ ਕੀਤਾ। ਪੁਲਿਸ ਦੇ ਮੁਤਾਬਕ ਇੱਕ ਲੱਖ ਚਾਰ ਹਜ਼ਾਰ ਪੰਜ ਸੌ ਰੁਪਏ ਦੀ ਚਲਾਨ ਰਾਸ਼ੀ ਜਮ੍ਹਾਂ ਹੋਈ ਹੈ। ਬਚੇ ਹੋਏ ਸਤਾਹਠ ਸੌ ਚਾਲੀ ਟ੍ਰੈਫਿਕ ਚਲਾਨਾਂ ਤੋਂ ਕਰੀਬ ਸੱਤ ਲੱਖ ਅੜਤਾਲੀ ਹਜ਼ਾਰ ਪੰਜ ਸੌ ਰੁਪਏ ਚਲਾਨ ਰਾਸ਼ੀ ਇਕੱਠੇ ਕੀਤੇ ਜਾਣ ਦੀ ਸੰਭਾਵਨਾ ਹੈ। ਇਸੇ ਤਰ੍ਹਾਂ ਪੁਲਿਸ ਦਾ ਚਲਾਨ ਤੋਂ ਉਹ ਹੋਣ ਵਾਲਾ ਰੈਵਨਿਊ ਵਧੇਗਾ। ਜਾਣਕਾਰੀ ਮੁਤਾਬਕ ਯੋਜਨਾ ਦੇ ਪਹਿਲੇ ਪੜਾਅ 'ਚ ਮੋਹਾਲੀ ਦੇ ਇਸ ਦੇ ਨਾਲ ਲੱਗਦਿਆਂ ਕੁੱਲ ਸਤਾਰਾਂ ਜਗ੍ਹਾ ਤੇ ਜਿਹੜੇ ਸੀਸੀਟੀਵੀ ਕੈਮਰੇ ਉਹ ਲਾਏ ਗਏ ਨੇ। ਇਸ ਦੇ ਤਹਿਤ ਜਿਹੜੀ ਕਾਰਵਾਈ ਆ ਉਹ ਸ਼ੁਰੂ ਹੋਈ ਹੈ। ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਦੇ ਬੀਤੇ ਚਾਰ ਦਿਨਾਂ 'ਚ I T M S ਤਹਿਤ ਕਰੀਬ ਉਣੱਤਰ ਸੌ ਪੰਜਾਹ ਚਲਾਨ ਕੀਤੇ ਜਾ ਚੁੱਕੇ ਨੇ। ਟ੍ਰੈਫਿਕ ਮੋਹਾਲੀ ਟ੍ਰੈਫਿਕ ਦੇ ਐਸ ਪੀ ਐਚ ਐਸ ਮਾਨ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਨਿਯਮਾਂ ਦੀ ਪਾਲਣਾ ਕਰ ਕਰਕੇ ਚਲਾਨ ਤੋਂ ਬਚੋ ਤੇ ਸੜਕ ਤੇ ਆਪਣੇ ਅਤੇ ਹੋਰ ਚੱਲਣ ਵਾਲੇ ਦੇ ਸਫ਼ਰ ਦਾ ਧਿਆਨ ਰੱਖੋ, ਉਹਨਾਂ ਨੂੰ ਸੁਰੱਖਿਅਤ ਰੱਖੋ। ਲੋਕਾਂ ਨੂੰ ਸੁਰੱਖਿਅਤ ਆਵਾਜਾਈ ਦੇਣਾ ਪੁਲਿਸ ਦਾ ਮੁੱਖ ਮਕਸਦ ਹੈ। ਦੱਸਦੀ ਹੈ ਕਿ ਹੁਣ ਮੋਹਾਲੀ ਪੁਲਿਸ ਆ ਜਿਹੜੀ ਲਗਾਤਾਰ ਆ ਲੋਕਾਂ ਦੇ ਧੜਾ ਧੜ ਚਲਾਨ ਕੱਟਦੀ ਹੋਈ ਨਜ਼ਰ ਆ ਰਹੀ ਆ। ਜਿਹੜੇ ਵੀ ਕਾਨੂੰਨ ਦੀ, ਸੜਕ ਸੁਰੱਖਿਆ ਕਾਨੂੰਨ ਦੀ ਜਿਹੜੀ ਉਲੰਘਣਾ ਕਰਦੇ ਆ, ਉਹਨਾਂ ਨੂੰ ਹੁਣ ਬਖਸ਼ਿਆ ਨਹੀਂ ਜਾਊਗਾ। ਕਿਸੇ ਵੀ ਕੀਮਤ ਤੇ ਜਿਹੜਾ ਉਹਨਾਂ ਦਾ ਚਲਾਨ ਹੈ ਉਸ ਨੂੰ ਨਹੀਂ ਰੋਕਿਆ ਜਾਊਗਾ। ਦੱਸ ਦਈਏ ਕਿ ਇਹਨਾਂ ਚਾਰ ਦਿਨਾਂ ਦੇ ਵਿੱਚ ਛੇ ਹਜ਼ਾਰ ਨੌ ਸੌ ਪੰਜਾਹ ਚਲਾਨ ਨੇ ਜਿਹੜੇ ਉਹ ਕੀਤੇ ਗਏ ਨੇ, ਜਿਸ ਤੇ ਜਿਹੜੀ ਆ ਉਹ ਲੱਖਾਂ ਦੇ ਹਿਸਾਬ ਦੇ ਨਾਲ ਜਿਹੜੀ ਰਾਸ਼ੀ ਆ ਉਹ ਇਕੱਠੀ ਹੋਵੇਗੀ ਤੇ ਇਸ ਦੇ ਨਾਲ ਜਿਹੜਾ ਪੁਲਿਸ ਦਾ ਰੈਵਨਿਊ ਆ ਉਹ ਵਧੇਗਾ। ਤਾਂ ਹੁਣ ਲਗਾਤਾਰ ਜਿਹੜੀ ਛੇ ਮਾਰਚ ਤੋਂ ਲੈ ਕੇ, ਕਿਉਂਕਿ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਇਹਨਾਂ ਸੀਸੀਟੀਵੀ ਕੈਮਰਿਆਂ ਦਾ ਛੇ ਮਾਰਚ ਨੂੰ ਉਦਘਾਟਨ ਕੀਤਾ ਸੀ, ਉਸੇ ਦਿਨ ਤੋਂ ਜਿਹੜੇ ਕੈਮਰੇ ਸੀ ਉਹ ਚੱਲਣੇ ਚਾਲੂ ਹੋ ਗਏ ਸੀ। ਤਾਂ ਹੁਣ ਇਹਨਾਂ ਕੈਮਰਿਆਂ ਦੇ ਨਾਲ ਜਿਹੜਾ ਸਾਡੇ ਕਰੀਬ ਸੱਤ ਹਜ਼ਾਰ ਦੇ ਕਰੀਬ ਕਹਿ ਦਈਏ, ਕਿਉਂਕਿ ਛੇ ਹਜ਼ਾਰ ਨੌ ਸੌ ਪੰਜਾਹ ਚਲਾਨ ਹੋ ਚੁੱਕੇ ਨੇ। ਹਾਲਾਂਕਿ ਹੁਣ ਜਿਹੜੇ ਜਦੋਂ ਤੱਕ ਇਹ ਖਬਰ ਤੁਹਾਡੇ ਤੱਕ ਪਹੁੰਚਣੀ ਆ ਤਾਂ ਇਹਨਾਂ ਦੀ ਗਿਣਤੀ ਆ ਜਿਹੜੀ ਉਹ ਅੱਠ ਨੌ ਹਜ਼ਾਰ ਤੋਂ ਪਾਰ ਹੋ ਸਕਦੀ ਹੈ, ਕਿਉਂਕਿ ਲਗਾਤਾਰ ਜਿਹੜੇ ਚਲਾਨਾਂ ਦੀ ਗਿਣਤੀ ਆ ਉਹ ਵੱਧਦੀ ਜਾ ਰਹੀ ਆ। ਤਾਂ ਹੁਣ ਜਿੰਨੇ ਵੀ ਲੋਕ ਨੇ ਜਿਹੜੇ ਉਹ ਮੋਹਾਲੀ ਦੇ ਵਿੱਚ ਆਉਂਦੇ ਨੇ ਤਾਂ ਜ਼ਰੂਰ ਜਿਹੜਾ ਟ੍ਰੈਫਿਕ ਨਿਯਮਾਂ ਦਾ ਧਿਆਨ ਰੱਖਿਆ ਜਾਵੇ। ਹਾਲਾਂਕਿ ਹਰ ਪਾਸੇ ਜਿਹੜਾ ਟ੍ਰੈਫਿਕ ਨਿਯਮਾਂ ਦਾ ਧਿਆਨ ਰੱਖਣਾ ਚਾਹੀਦਾ, ਕਿਉਂਕਿ ਟ੍ਰੈਫਿਕ ਨਿਯਮ ਨੇ ਜਿਹੜੇ ਉਹ ਤੁਹਾਡੇ ਲਈ ਬਣਾਏ ਗਏ ਨੇ, ਤੁਹਾਡੀ ਜਿਹੜੀ ਕੀਮਤੀ ਜਾਨ ਸੁਰੱਖਿਅਤ ਰੱਖਣ ਦੇ ਲਈ ਇਹ ਜਿਹੜੇ ਟ੍ਰੈਫਿਕ ਨਿਯਮ ਨੇ ਉਹ ਬਣਾਏ ਗਏ ਨੇ।